ਲਓ ਵੀ ਕੁੜੀਆਂ ਦੀ ਰੂਹ ਤਾਂ ਹੁਣ ਖੁਸ਼ ਹੋਣੀ ਆ। ਜਿਹੜਾ ਤੁਸੀਂ ਬਾਜ਼ਾਰ 'ਚ ਇਹ ਕੋਟ ਸੈੱਟ ਲੈਂਦੇ ਹੋ ਬਾਰਾਂ, ਤੇਰਾਂ, ਚੌਦਾਂ ਸੌ ਰੁਪਏ ਦਾ, ਸਾਡੇ ਕੋਲ ਆ ਜਾਓ, ਸਿਰਫ ਤਿੰਨ ਸੌ ਅਠਾਸੀ ਰੁਪਏ 'ਚ ਕੋਟ ਸੈੱਟ ਲੈ ਜਾਓ। ਜੇ ਕੋਈ ਕੁੜੀ ਕਹਿੰਦੀ ਵੀ ਸਾਨੂੰ ਥੋੜਾ ਜਿਹਾ ਹੋਰ ਅਲਟੀਮੇਟ ਲਗਜ਼ਰੀ ਤੇ ਡਿਜ਼ਾਈਨਰ ਪੀਸ ਚਾਹੀਦੇ, ਉਹ ਵੀ ਤੁਹਾਨੂੰ ਇੱਥੋਂ ਮਿਲ ਜਾਣੇ ਹੈਗੇ ਆ। ਬਾਈ ਜੀ, ਪਲਾਜੋ ਸੂਟ ਦੇ ਵਿੱਚ ਵੀ ਵੈਰਾਈਟੀ ਹੈਗੀ ਆ।
ਆ ਦੇਖੋ ਭਾਜੀ, ਵੈਰਾਈਟੀ ਦੀ ਗੱਲ ਕੀਤੀ, ਦੇਖੋ ਬੇਸ਼ੁਮਾਰ ਵੈਰਾਈਟੀ ਆ ਚੁੱਕੀ ਹੈ ਕਿ ਸਿਰਫ ਚਾਰ ਸੌ ਤੇ ਉਣੱਤਰ ਰੁਪਏ ਵਿੱਚ ਭਾਜੀ ਸੀਤਾ ਸਿਲਾਈ ਜਾਣਾ ਪਲਾਜ਼ੋ ਸੂਟ ਆਪਾਂ। ਦੇਖੋ
ਆਹ ਦੇਖੋ ਜੀ, ਸਭ ਤੋਂ ਵੱਡਾ ਚੈਲੰਜ, ਜਿਹੜਾ ਬਾਜ਼ਾਰ 'ਚ ਆ ਕੇ ਤੁਸੀਂ ਕੁੜਤਾ ਲੈਂਦੇ ਹੋ ਅੱਠ ਸੌ ਰੁਪਏ ਦਾ, Wada Depot ਤੋਂ ਲੈ ਜਾਓ ਸਿਰਫ ਦੋ ਸੌ ਬਾਹਠ ਰੁਪਏ ਦਾ। ਰੇਟ ਇੱਥੇ ਕੱਲੇ ਕੱਲੇ ਤੇ ਲਿਖ ਕੇ ਲਾਤੇ ਆ, ਹਰ ਇੱਕ ਸੱਚਾਈ, ਝੂਠ ਕੁਛ ਬੋਲਦੇ ਨਹੀਂ।
ਧਾਗੇ ਦਾ ਕੰਮ ਕੀਤਾ ਹੈਗਾ, ਬਹੁਤ ਸੋਹਣੇ ਸੋਹਣੇ ਆਰਟੀਕਲ ਆ ਚੁੱਕੇ, ਡਿਜ਼ਾਈਨਿੰਗ ਕਿੰਨੀ ਵਧੀਆ ਆ ਚੁੱਕੀ, ਸਿਰਫ ਸੱਤ ਸੌ ਤੇ ਪੱਚੀ ਰੁਪਏ ਵਿੱਚ ਜੀ।
ਸੱਤ ਸੌ ਪੱਚੀ ਦੇ ਵਿੱਚ।
ਬਿਲਕੁਲ ਬਿਲਕੁਲ
ਬਾਹਰ ਤੁਸੀਂ ਜਾਂਦੇ ਹੋ ਡਾਲਰਾਂ ਪੌਂਡਾਂ ਦੇ ਵਿੱਚ ਕੱਪੜੇ ਮਿਲਣੇ ਆ, ਇੱਥੇ ਤੁਸੀਂ ਆ ਜਾਓ। ਜਿਹੜਾ ਤੁਸੀਂ ਪੰਜਾਬ 'ਚ ਵੀ ਕਿਤੇ ਪਾਸੇ ਜਾ ਕੇ ਨਾ ਕੱਪੜਾ ਲੈਂਦੇ ਹੋ, ਮੰਨ ਲਓ ਤੁਸੀਂ ਪੰਜਾਹ ਹਜ਼ਾਰ ਰੁਪਏ ਦਾ ਕੱਪੜਾ ਲੈਂਦੇ ਹੋ, ਬਾਹਰ ਜਾਣ ਲਈ ਸ਼ਾਪਿੰਗ ਕਰਦੇ ਹੋ ਟੈਚੀ ਭਰਨ ਲਈ, ਅਸੀਂ ਪੰਜਾਹ ਹਜ਼ਾਰ ਵਾਲਾ ਕੱਪੜਾ ਤੁਹਾਨੂੰ ਸਿਰਫ ਵੀਹ ਹਜ਼ਾਰ ਦੇ ਦੇਣਾ। ਬਾਈ ਜੀ, ਗਰਮੀਆਂ ਦਾ ਦਿਨ ਆ, ਤੁਸੀਂ ਕੋਟੀਆਂ ਠੰਡ ਵਾਲੀਆਂ ਹੁਣੇ ਕੱਢ ਦਿੱਤੀਆਂ ਹੈਗੀਆਂ।
ਭਾਜੀ, ਜਿਹੜੀ ਸਾਡੀ ਭੈਣ ਜਾਣਾ ਆਊਟ ਆਫ ਕੰਟਰੀ, ਜਿਹਨੇ ਵੀਜ਼ੇ ਲੱਗੇ ਸਟੱਡੀ ਵਾਸਤੇ ਜਾਣਾ ਨਾ, ਉਹਨੀ ਮਾਰੀ ਚਾਹੀਦੇ ਹੈ ਕੱਪੜੇ ਵਧੀਆ ਵਧੀਆ ਗਰਮ ਗਰਮ। ਦੇਖੋ ਕਿੰਨੇ ਕਿੰਨੇ ਵਧੀਆ ਸਟੈਚੂ ਆ ਚੁੱਕੇ, ਟੌਪ ਬਿਲਕੁਲ ਡੀਸੈਂਟ ਕਲਰ ਦੇਣੇ ਆਪਾਂ, ਡੀਸੈਂਟ ਪੀਸ ਦੇਣੇ ਹੈਗੇ ਆ ਸਿਰਫ ਪੰਜ ਸੌ ਤੇ ਬਾਹਠ ਰੁਪਏ ਵਿੱਚ।
ਨਾਈਟ ਸੂਟ ਦੇ ਵਿੱਚ ਦੇਖੋ ਸਾਡੇ ਕੋਲ ਵੈਰਾਈਟੀ ਕਿੰਨੀ ਆ। ਤੁਸੀਂ ਗੋਲ ਗਲੇ ਦੇ ਵਿੱਚ ਨਾਈਟ ਸੂਟ ਵੀ ਦੇਖ ਲਿਆ, ਆਹ ਤੁਸੀਂ ਕਾਲਰ ਵਾਲਾ ਲੈ ਲਓ, ਇਹਦੇ ਵਿੱਚ ਵੀ ਰੰਗ ਤੁਹਾਨੂੰ ਕਾਫੀ ਮਿਲ ਜਾਣੇ ਆ। ਇਹ ਬਾਜ਼ਾਰ 'ਚ ਬਾਰਾਂ ਤੇਰਾਂ ਸੌ ਦਾ ਆ, ਸਾਡੇ ਕੋਲ ਸੱਤ ਸੌ, ਅੱਠ ਸੌ, ਨੌ ਸੌ, ਹਜ਼ਾਰ ਇੰਨੇ ਕੁ ਰੇਂਜਾਂ ਦੇ ਵਿੱਚ ਮਿਲ ਜਾਣਾ। ਆਹ ਦੇਖੋ ਹੁੱਡੀਆਂ ਦੇ ਵਿੱਚ ਵੀ ਸਾਡੇ ਕੋਲ ਬਹੁਤ ਸਾਰੀ ਰੇਂਜ ਹੈਗੀ ਆ। ਤੁਸੀਂ ਇੱਥੋਂ ਤਿੰਨ ਚਾਰ ਸੌ ਰੁਪਏ ਤੋਂ ਸਾਡੇ ਕੋਲ ਹੁੱਡੀ ਸਟਾਰਟ ਹੈਗੀ ਆ। ਤੁਸੀਂ ਪੰਜ ਸੌ, ਸੱਤ ਸੌ, ਅੱਠ ਸੌ, ਹਜ਼ਾਰ, ਬਾਰਾਂ ਸੌ ਤੱਕ ਵੀ ਸਾਡੇ ਕੋਲ ਹੁੱਡੀਆਂ ਲੈ ਕੇ ਜਾ ਸਕਦੇ ਆ। ਦੇਖੋ ਜੀ, ਜਿੰਨੇ ਮਰਜ਼ੀ ਮਹਿੰਗੇ ਸੂਟ ਪਾ ਲਓ, ਜਿੱਦਾਂ ਦੇ ਮਰਜ਼ੀ ਰੰਗ ਵਾਲੇ ਸੂਟ ਪਾ ਲਓ। ਆਹ ਦੇਖੋ ਜਿੰਨੇ ਤਰ੍ਹਾਂ ਦੇ ਰੰਗ ਸਾਡੇ ਕੋਲ ਸੂਟਾਂ ਦੇ ਹੋਊਗੇ, ਉਨੇ ਤਰ੍ਹਾਂ ਦੀਆਂ ਪੰਜਾਬੀ ਜੁੱਤੀਆਂ ਤੁਹਾਨੂੰ ਇੱਥੋਂ ਮਿਲ ਜਾਣੀਆਂ। ਇਹ ਕੋਈ ਪੈਂਤੀ ਪੈਂਤੀ ਸੌ ਦੀਆਂ ਨਹੀਂ ਹੈਗੀਆਂ, ਇਹ ਕੋਈ ਚਾਰ ਚਾਰ ਹਜ਼ਾਰ ਦੀਆਂ ਨਹੀਂ ਹੈਗੀਆਂ। ਇਹਦੇ ਵਿੱਚ ਕੋਈ ਪੰਜ ਸੌ ਰੁਪਏ, ਕੋਈ ਛੇ ਸੌ ਰੁਪਏ, ਕੋਈ ਅੱਠ ਸੌ, ਕੋਈ ਬਾਰਾਂ ਸੌ, ਕੋਈ ਗਿਆਰਾਂ ਸੌ, ਇੰਨੀਆਂ ਕੁ ਰੇਂਜਾਂ ਦੇ ਵਿੱਚ ਆ ਪੰਜਾਬੀ ਜੁੱਤੀਆਂ ਬੇਸ਼ੁਮਾਰ ਵੈਰਾਈਟੀ ਆ। ਇੱਧਰ ਦੇਖੋ ਡੇਲੀ ਵੇਅਰ, ਤੁਸੀਂ ਭਾਵੇਂ ਸੂਟਾਂ ਨਾਲ ਪਾਵੋ, ਭਾਵੇਂ ਜੀਨ ਦੀਆਂ ਪੈਂਟਾਂ ਨਾਲ ਪਾ ਲਓ। ਸਾਡੇ ਕੋਲ ਬਾਥਰੂਮ ਚੱਪਲ ਹੈਗੀਆਂ, ਸਾਡੇ ਕੋਲ ਸਲੀਪਰ ਹੈਗੇ ਆ, ਹਰ ਇੱਕ ਤਰ੍ਹਾਂ ਦੇ ਸ਼ੂ ਸੈਕਸ਼ਨ ਦੇ ਵਿੱਚ ਵੈਰਾਈਟੀ ਤੁਹਾਨੂੰ ਇੱਥੋਂ ਮਿਲ ਜਾਣੀ ਆ। ਇੱਥੇ ਦੇਖੋ ਬੋਰੇ ਭਰ ਭਰ ਕੇ ਆ ਗਏ ਆ। ਇੱਥੇ ਏਦਾਂ ਥੋੜੀ ਆ ਵੀ ਇੱਕ ਚੀਜ਼ ਤੁਹਾਨੂੰ ਦਿਖਾ ਰਹੇ ਆ, ਦੋ ਦਿਖਾ ਰਹੇ ਆ ਜਾਂ ਚਾਰ ਦਿਖਾ ਰਹੇ ਆ। ਬੋਰੇ ਭਰ ਭਰ ਪਏ ਆ, ਗਡਾਊਨ ਭਰੇ ਪਏ ਆ। ਇੱਥੇ ਕਿਉਂ ਇੰਨਾ ਮਾਲ ਹੈਗਾ ਆਇਆ ਹੋਇਆ? ਕਿਉਂਕਿ ਲੋਕ ਦੂਰੋਂ ਆ ਕੇ ਫਾਇਦੇ ਲੈ ਕੇ ਜਾ ਰਹੇ ਆ। ਸੋ ਤੁਸੀਂ ਵੀ ਆ ਜਾਓ। ਲਓ ਜੀ, ਹੁਣ ਕੁੜੀਆਂ ਨੂੰ ਵੱਡੇ ਵੱਡੇ ਸ਼ਹਿਰਾਂ ਦੇ ਵਿੱਚ ਜਾਣ ਦੀ ਲੋੜ ਨਹੀਂ, ਕਿਉਂਕਿ ਤੁਹਾਡੇ ਆਪਣੇ ਸ਼ਹਿਰ Banga 'ਚ Wada Depot ਜਾ ਚੁੱਕ Banga ਤੇ ਆ ਚੁੱਕੇ ਆ ਕੁੜੀਆਂ ਦੇ ਲਈ ਰੈਡੀਮੇਡ ਟੌਪ ਦੇ ਲਗਜ਼ਰੀ ਕੱਪੜੇ ਬਾਜ਼ਾਰ ਨਾਲੋਂ ਅੱਧੇ ਰੇਟਾਂ 'ਚ। ਆਹ ਦੇਖੋ ਜੀ, ਸਭ ਤੋਂ ਵੱਡਾ ਚੈਲੰਜ, ਜਿਹੜਾ ਬਾਜ਼ਾਰ 'ਚ ਆ ਕੇ ਤੁਸੀਂ ਕੁੜਤਾ ਲੈਂਦੇ ਹੋ ਅੱਠ ਸੌ ਰੁਪਏ ਦਾ, Wada Depot ਤੋਂ ਲੈ ਜਾਓ ਸਿਰਫ ਦੋ ਸੌ ਬਾਹਠ ਰੁਪਏ ਦਾ। ਰੇਟ ਇੱਥੇ ਕੱਲੇ ਕੱਲੇ ਤੇ ਲਿਖ ਕੇ ਲਾਤੇ ਆ, ਹਰ ਇੱਕ ਸੱਚਾਈ, ਝੂਠ ਕੁਛ ਬੋਲਦੇ ਨਹੀਂ। ਬਾਜ਼ਾਰ ਦਾ ਰੇਟ ਅੱਠ ਸੌ, ਇੱਥੇ ਤੁਹਾਨੂੰ ਦਵਾਂਗੇ ਸਿਰਫ ਦੋ ਸੌ ਬਾਹਠ ਰੁਪਏ 'ਚ। ਇੱਕ ਆਹ ਵੀ ਤੁਸੀਂ ਦੇਖੋ, ਕਲਰ ਵੀ ਸੋਹਣਾ ਹੋ ਗਿਆ, ਡਿਜ਼ਾਈਨਿੰਗ ਵੀ ਹੈਵੀ ਹੋ ਗਈ, ਬਾਹਾਂ ਤੇ ਵੀ ਕੰਮ ਆ ਗਿਆ। ਬਾਜ਼ਾਰ ਦਾ ਰੇਟ ਅੱਠ ਨੌ ਸੌ ਰੁਪਈਆ, ਪਰ ਇਹ ਤੁਹਾਨੂੰ ਦਵਾਂਗੇ ਸਿਰਫ ਤਿੰਨ ਸੌ ਰੁਪਏ ਦੇ ਵਿੱਚ। ਜੇ ਤੁਸੀਂ ਇਦੋਂ ਉੱਪਰਲੀ ਰਾਇਲ ਵੈਰਾਈਟੀ ਚਾਹੁੰਦੇ ਹੋ, ਕੁਆਲਿਟੀ ਚਾਹੁੰਦੇ ਹੋ, ਫਰੰਟ ਬੈਕ ਹੈਵੀ ਚਾਹੁੰਦੇ ਹੋ, ਸਾਈਜ਼ ਤੁਸੀਂ ਹਰ ਇੱਕ ਤਰ੍ਹਾਂ ਦਾ ਚਾਹੁੰਦੇ ਹੋ, ਖੁੱਲੇ ਡੁੱਲੇ ਸਾਈਜ਼ ਚਾਹੁੰਦੇ ਹੋ, ਭਾਵੇਂ ਤੁਸੀਂ large, medium, X L, double X L ਲੈ ਜਾਓ। ਦੇਖੋ ਜੀ, ਬਾਜ਼ਾਰ ਦਾ ਰੇਟ ਬਾਰਾਂ ਸੌ ਤੇਰਾਂ ਸੌ ਤੋਂ ਘੱਟ ਆ ਕੁੜਤੇ ਨਹੀਂ ਮਿਲਣੇ, ਪਰ ਸਾਡੇ ਕੋਲ ਆ ਜਾਓ, ਸਿਰਫ ਚਾਰ ਸੌ ਬਾਰਾਂ ਰੁਪਏ ਦੇ ਵਿੱਚ ਲੈ ਜਾਓ। ਜੇ ਆਪਾਂ ਡਿਜ਼ਾਈਨਾਂ ਦੀ ਗੱਲ ਕਰ ਲਈਏ, ਕਮੀ ਕੋਈ ਹੈ ਨਹੀਂਗੀ। ਜੇ ਸਾਈਜ਼ ਦੀ ਗੱਲ ਕਰ ਲਈਏ, ਕਮੀ ਕੋਈ ਨਹੀਂ। ਦੇਖੋ, ਸਾਡੇ ਕੋਲ ਲਾਰਜ ਵੀ ਮਿਲ ਜਾਣੇ ਆ, ਸਾਡੇ ਕੋਲ ਸ਼ਾਰਟ ਵੀ ਮਿਲ ਜਾਣੇ ਆ, ਫੁੱਲ ਬਾਜੂ ਮਿਲ ਜਾਣੇ ਆ, ਹਾਫ ਬਾਜੂ ਮਿਲ ਜਾਣੇ ਆ, ਕੱਪੜਾ ਵੀ ਹਰ ਤਰ੍ਹਾਂ ਦਾ ਮਿਲ ਜਾਣਾ, ਚਾਹੇ ਤੁਸੀਂ ਕਾਟਨ ਦਾ ਲੈ ਲਓ, ਚਾਹੇ ਤੁਸੀਂ ਆਹ ਦੇਖੋ ਪ੍ਰਿੰਟ ਦੇ ਵਿੱਚ ਕਿੰਨਾ ਸੋਹਣਾ ਆ, ਨਾਲੇ ਲੌਂਗ ਸਾਈਜ਼ ਹੈਗਾ ਆ। ਰੇਟ ਬਾਜ਼ਾਰ 'ਚ ਪੰਦਰਾਂ ਸੌ, ਬਾਰਾਂ ਸੌ, ਚੌਦਾਂ ਸੌ, ਸਾਡੇ ਕੋਲੋਂ ਸਿਰਫ ਪੰਜ ਸੌ ਤੇ ਇਕੱਤੀ ਰੁਪਏ ਦੇ ਵਿੱਚ ਲੈ ਜਾਓ। ਕੁੜਤਿਆਂ ਦੇ ਵਿੱਚ ਸਾਡੇ ਕੋਲ ਵੈਰਾਈਟੀਆਂ ਹੈਗੀਆਂ ਹੈਗੀਆਂ। ਬਾਈ ਜੀ, ਇਹ ਵੀ ਦੱਸੋ, ਬੜੇ ਸੋਹਣੇ ਡਿਜ਼ਾਈਨਰ ਪੀਸ ਹੈਗੇ, ਕੀ ਚੀਜ਼ ਆ?
ਆ ਦੇਖੋ ਭਾਜੀ, ਕੁੜਤੇ ਆ ਗਿਆ ਲੌਂਗ ਦੇ ਵਿੱਚ, ਠੀਕ ਹੈ, ਧਾਗੇ ਦਾ ਕੰਮ ਕੀਤਾ ਹੈਗਾ, ਬਹੁਤ ਸੋਹਣੇ ਸੋਹਣੇ ਆਰਟੀਕਲ ਆ ਚੁੱਕੇ, ਡਿਜ਼ਾਈਨਿੰਗ ਕਿੰਨੀ ਵਧੀਆ ਆ ਚੁੱਕੀ, ਸਿਰਫ ਸੱਤ ਸੌ ਤੇ ਪੱਚੀ ਰੁਪਏ ਵਿੱਚ ਜੀ।
ਸੱਤ ਸੌ ਪੱਚੀ ਦੇ ਵਿੱਚ।
ਬਿਲਕੁਲ ਬਿਲਕੁਲ ਸਟਾਰਟਿੰਗ ਹੋਈ ਨਹੀਂ, ਬਾਕੀ ਪਸੰਦ ਕਸਟਮਰ ਦੀ ਹੈਗੀ ਆ। ਦੇਖੋ ਅੱਠ ਸੌ ਤੇ ਉਣੱਤਰ ਰੁਪਏ ਵਿੱਚ ਅਲੱਗ ਅਲੱਗ ਤੁਹਾਨੂੰ ਡਿਜ਼ਾਈਨਿੰਗ ਮਿਲਣੀ, ਅਲੱਗ ਅਲੱਗ ਤੁਹਾਨੂੰ ਸਾਈਜ਼ ਮਿਲਣੇ ਹੈਗੇ ਆ।
ਸੋ ਜਿੰਨੇ ਦਾ ਬਾਜ਼ਾਰ 'ਚ ਤੁਸੀਂ ਇੱਕ ਲੈਂਦੇ ਹੋ ਨਾ, ਉਨੇ ਦੇ ਵਿੱਚ Wada Depot ਤੋਂ ਤੁਹਾਨੂੰ ਦੋ ਪੀਸ ਮਿਲ ਜਾਣੇ ਆ, ਨਾਲੇ ਰੰਗ ਸੋਹਣੇ ਸੋਹਣੇ ਮਿਲ ਜਾਣੇ ਆ, ਕੱਪੜਾ ਤੁਹਾਨੂੰ ਹੰਡਰਡ ਸਾਰ ਮਿਲ ਜਾਣਾ ਆ, ਕਢਾਈਆਂ ਤੁਹਾਨੂੰ ਪ੍ਰੋਪਰ ਮਿਲ ਜਾਣੀਆਂ। ਆਹ ਦੇਖੋ, ਜਿੰਨੀ ਤੁਸੀਂ ਬਾਜ਼ਾਰ ਦੇ ਵਿੱਚ ਕੱਲਾ ਕੱਪੜਾ ਲੈ ਕੇ ਸਟਿਚਿੰਗ ਕਰਾਉਂਦੇ ਹੋ, ਤੁਹਾਨੂੰ ਸਟਿਚਿੰਗ ਨਾਲੋਂ ਵੀ ਸਸਤਾ ਕੁੜਤਾ ਮਿਲਣਾ Wada Depot ਆਜ਼ਾਦ ਚੌਂਕ Banga ਤੋਂ, ਜਿੱਥੇ ਬਹੁਤ ਸਾਰੇ ਫਾਇਦੇ ਹੈਗੇ ਆ। ਆ ਜਾਓ ਤੇ ਤੁਹਾਨੂੰ ਟੌਪ ਟੌਪ ਦੀਆਂ ਚੀਜ਼ਾਂ ਥੋੜੇ ਪੈਸੇ ਦੇਵਾਂਗੇ ਆਪਾਂ। ਲਓ ਜੀ, ਇੱਕ ਹੋਰ ਬਹੁਤ ਵੱਡਾ ਕੁੜੀਆਂ ਦਾ ਫਾਇਦਾ ਕਰ ਦਿੰਦੇ ਆ, ਜਿਨ੍ਹਾਂ ਦੇ ਸਟੂਡੈਂਟ ਵੀਜ਼ਾ ਲੱਗ ਰਿਹਾ, ਤੁਸੀਂ ਬਾਹਰਲੇ ਮੁਲਕਾਂ ਜਾ ਰਹੇ ਹੋ, ਬਾਹਰ ਤੁਸੀਂ ਜਾਂਦੇ ਹੋ, ਡਾਲਰਾਂ ਪੌਂਡਾਂ ਦੇ ਵਿੱਚ ਕੱਪੜੇ ਮਿਲਣੇ ਆ, ਇੱਥੇ ਤੁਸੀਂ ਆ ਜਾਓ। ਜਿਹੜਾ ਤੁਸੀਂ ਪੰਜਾਬ 'ਚ ਵੀ ਕਿਤੇ ਪਾਸੇ ਜਾ ਕੇ ਨਾ ਕੱਪੜਾ ਲੈਂਦੇ ਹੋ, ਮੰਨ ਲਓ ਤੁਸੀਂ ਪੰਜਾਹ ਹਜ਼ਾਰ ਰੁਪਏ ਦਾ ਕੱਪੜਾ ਲੈਂਦੇ ਹੋ, ਬਾਹਰ ਜਾਣ ਲਈ ਸ਼ਾਪਿੰਗ ਕਰਦੇ ਹੋ ਟੈਚੀ ਭਰਨ ਲਈ, ਅਸੀਂ ਪੰਜਾਹ ਹਜ਼ਾਰ ਵਾਲਾ ਕੱਪੜਾ ਤੁਹਾਨੂੰ ਸਿਰਫ ਵੀਹ ਹਜ਼ਾਰ 'ਚ ਦੇਣਾ। ਜੇ ਤੁਸੀਂ ਬਾਹਰ ਜਾਓਗੇ ਤਾਂ ਉੱਥੇ ਲੱਖਾਂ ਰੁਪਈਆਂ ਦਾ ਕੱਪੜਾ ਆਉਣਾ, ਇੱਥੇ ਹਜ਼ਾਰਾਂ ਰੁਪਏ 'ਚ ਮਿਲ ਜਾਣਾ। ਹਰ ਇੱਕ ਪੱਖੋਂ ਤੁਹਾਡੇ ਪੈਸੇ ਦੀ ਬੱਚਤ ਕਰਨ ਦੀ ਜ਼ਿੰਮੇਵਾਰੀ ਵੀ Wada Depot ਨੇ ਚੱਕ ਲਈ ਆ। ਕੋਟ ਸੈੱਟ ਲੈ ਲਓ ਤੁਸੀਂ, ਕੁੜਤੇ ਲੈ ਜਾਓ ਤੁਸੀਂ, ਮਿੱਡੀਆਂ ਲੈ ਜਾਓ ਤੁਸੀਂ, ਫਰੋਕ ਸੂਟ ਲੈ ਜਾਓ, ਸ਼ਾਰਟ ਲੈ ਜਾਓ, ਚਾਹੇ ਲੌਂਗ ਲੈ ਜਾਓ। ਜੇ ਆਪਾਂ ਹੋਰ ਹੈਵੀ ਦੀ ਗੱਲ ਕਰੀਏ, ਦੇਖੋ ਸਾਡੇ ਕੋਲ ਹਰ ਇੱਕ ਤਰ੍ਹਾਂ ਦਾ ਬਜਟ ਤੁਹਾਨੂੰ ਮਿਲ ਜਾਣਾ, ਹਰ ਇੱਕ ਤਰ੍ਹਾਂ ਦਾ ਪ੍ਰਾਈਸ ਮਿਲ ਜਾਣਾ। ਦੋ ਸੌ ਬਾਹਠ ਰੁਪਏ ਤੋਂ ਸ਼ੁਰੂ ਹੈਗਾ। ਜੇ ਤੁਸੀਂ ਹਾਈ ਕੁਆਲਿਟੀ ਇਦਾਂ ਦੀ ਲੈਂਦੇ ਹੋ, ਮੌਲਾਂ 'ਚ ਆ ਕੇ ਤਾਂ ਪੱਚੀ ਸੌ ਰੁਪਈਆ, ਬਾਈ ਸੌ ਰੁਪਈਆ, ਦੋ ਹਜ਼ਾਰ ਰੁਪਈਆ ਇਦਾਂ ਮੰਗਦੇ ਆ। ਇਹ ਸੈੱਟ ਤੁਹਾਨੂੰ ਆਪਾਂ ਅੱਠ ਸੌ ਇਕੱਤੀ ਰੁਪਏ 'ਚ ਦਵਾਂਗੇ। ਬਹੁਤ ਸਾਰੀ ਕੁਆਲਿਟੀ, ਡਿਜ਼ਾਈਨ, ਰੰਗ ਤੁਹਾਨੂੰ ਇਹਦੇ ਵਿੱਚ ਮਿਲ ਜਾਣੇ ਆ। ਬਾਈ ਜੀ, ਗਰਮੀਆਂ ਦਾ ਦਿਨ ਆ, ਤੁਸੀਂ ਕੋਟੀਆਂ ਠੰਡ ਵਾਲੀਆਂ ਹੁਣੇ ਕੱਢ ਦਿੱਤੀਆਂ ਹੈਗੀਆਂ।
ਭਾਜੀ ਜਿਹੜੀ ਸਾਡੀ ਭੈਣ ਜਾਣਾ ਆਊਟ ਆਫ ਕੰਟਰੀ, ਜਿਹਨੇ ਵੀਜ਼ੇ ਲੱਗੇ ਸਟੱਡੀ ਵਾਸਤੇ ਜਾਣਾ ਨਾ, ਉਹਨੀ ਮਾਰੇ ਚਾਹੀਦੇ ਆ ਕੱਪੜੇ ਵਧੀਆ ਵਧੀਆ ਗਰਮ ਗਰਮ। ਦੇਖੋ ਕਿੰਨੇ ਕਿੰਨੇ ਵਧੀਆ ਸਟੈਚੂ ਆ ਚੁੱਕੇ, Top ਬਿਲਕੁਲ ਡੀਸੈਂਟ ਕਲਰ ਦੇਣੇ ਆਪਾਂ, ਡੀਸੈਂਟ ਪੀਸ ਦੇਣੇ ਹੈਗੇ ਆ ਸਿਰਫ ਪੰਜ ਸੌ ਤੇ ਬਾਹਠ ਰੁਪਏ ਵਿੱਚ। ਤੇ ਕਲਰ ਪਸੰਦ ਆਪਣੀ ਤੁਸੀਂ ਆਪ ਕਰਨੀ ਹੈਗੀ ਆ। ਦੇਖੋ ਕਿੰਨੇ ਕਿੰਨੇ ਸੋਹਣੇ ਸੋਹਣੇ ਕਲਰ ਆ ਚੁੱਕੇ, ਡਿਜ਼ਾਈਨ ਕਿੰਨੀ ਸੋਹਣਾ ਆ ਚੁੱਕੀ ਹੈ।
ਇਹ ਪੰਜਾਬ ਦਾ ਪਹਿਲਾ ਸਭ ਤੋਂ ਵੱਡਾ ਲਗਜ਼ਰੀ ਤੇ ਰੀਜ਼ਨੇਬਲ ਪ੍ਰਾਈਸ ਦਾ ਸਟੋਰ ਹੈਗਾ, ਸ਼ੋਰੂਮ ਹੈਗਾ Wada Depot.
ਜਿੱਥੇ ਤਿੰਨ ਸੌ ਪੈਂਹਠ ਦਿਨ ਤੁਹਾਨੂੰ ਗਰਮੀ ਵਾਲੇ ਕੱਪੜੇ ਮਿਲਦੇ ਆ, ਤੁਹਾਨੂੰ ਸਰਦੀਆਂ ਵਾਲੇ ਕੱਪੜੇ ਮਿਲਦੇ ਆ, ਟ੍ਰੈਂਡਿੰਗ ਵਾਲੇ ਮਿਲਦੇ ਆ। ਦੇਖੋ ਕੋਈ ਪੁਰਾਣਾ ਨਹੀਂ, ਫਰੈਸ਼ ਦੇ ਵਿੱਚ ਦੇ ਰਹੇ ਆ। ਆਹ ਦੇਖੋ ਹਾਈ ਨੈਕ, ਕੁੜੀਆਂ ਨੂੰ ਆਹ ਬੜੀ ਅੱਜ ਕੱਲ੍ਹ ਪਸੰਦ ਹੁੰਦੀ ਆ ਜਿਹਨੀ ਬਾਹਰ ਜਾਣਾ ਹੈਗਾ। ਦੇਖੋ ਤੁਸੀਂ ਗਰਮੀਆਂ ਵਾਲੇ ਸਮਰ ਲੈਣੇ ਕੱਪੜੇ ਉਹ ਲੈ ਲਓ, ਜੇ ਤੁਸੀਂ ਵਿੰਟਰ ਵਾਲੇ ਲੈਣੇ ਆ, ਮੰਨ ਲਓ ਹੁਣ ਤੁਸੀਂ ਇੱਥੇ ਪੰਜਾਬ 'ਚ ਗਰਮੀ ਆ ਪਰ ਬਾਹਰ ਮੁਲਕ ਚੱਲੇ ਹੋ ਤੁਸੀਂ ਕਿਤੇ ਵੀਜ਼ਾ ਲਵਾ ਕੇ, ਤਾਂ ਉੱਥੇ ਠੰਡ ਆ, ਤੁਸੀਂ ਦੋਨੇ ਤਰ੍ਹਾਂ ਦੇ ਕੱਪੜੇ ਲੈ ਕੇ ਜਾ ਸਕਦੇ ਇੱਕੋ ਹੀ ਛੱਤ ਹੇਠਾਂ। ਇੱਕ ਤਾਂ ਅਸੀਂ ਤੁਹਾਡਾ ਟਾਈਮ ਸੇਵ ਕਰਤਾ, ਦੂਜੇ ਤੁਹਾਡੇ ਪੈਸੇ ਬਚਾਤੇ। ਹੁਣ ਆਪਾਂ ਗੱਲ ਨਾਈਟ ਸੂਟ ਦੀ ਵੀ ਕਰਨੀ ਆ। ਦੇਖੋ ਚਾਹੇ ਤੁਸੀਂ ਨਿੱਕਰ ਦੇ ਨਾਲ ਨਾਈਟ ਸੂਟ ਲੈ ਲਓ, ਚਾਹੇ ਤੁਸੀਂ ਲੋਅਰ ਦੇ ਨਾਲ ਨਾਈਟ ਸੂਟ ਲੈ ਲਓ, ਚਾਹੇ ਤੁਸੀਂ ਕਾਟਨ ਦੇ ਵਿੱਚ ਲੈ ਜਾਓ, ਚਾਹੇ ਤੁਸੀਂ ਇਸ ਕੱਪੜੇ ਦੇ ਵਿੱਚ ਲੈ ਜਾਓ। ਹੁਣ ਗੱਲ ਆਪਾਂ ਪ੍ਰਾਈਸ ਦੀ ਵੀ ਗੱਲ ਕਰਨੀ ਆ, ਗੱਲ ਆਪਾਂ ਰੇਟ ਦੀ ਵੀ ਕਰਨੀ ਹੈਗੀ ਆ। ਇਹ ਕੋਈ ਅੱਠ ਸੌ ਦਾ ਨਹੀਂ, ਕੋਈ ਨੌ ਸੌ ਦਾ ਨਹੀਂ, ਸਿਰਫ ਚਾਰ ਸੌ ਬਾਹਠ ਰੁਪਏ ਦੇ ਵਿੱਚ ਨਾਈਟ ਸੂਟ ਦੇ ਦੇਣਾ ਹੈਗਾ। ਸਾਈਜ਼ ਇਹਦੇ ਵਿੱਚ ਮੀਡੀਅਮ ਵੀ ਹੈਗਾ ਆ, ਐਲ ਵੀ ਹੈਗਾ ਆ, ਐਕਸ ਐਲ ਵੀ ਹੈਗਾ ਆ, double X L, three X L, four X L, five X L ਸਾਰੇ ਹੈਗੇ ਆ। ਬਾਈ ਜੀ ਮੈਂ ਤਾਂ ਇੱਕ ਚੀਜ਼ ਤੋਂ ਬੜਾ ਖੁਸ਼ ਆ, ਸਾਰੀ ਵੈਰਾਈਟੀ ਸੂਈ ਤੋਂ ਲੈ ਕੇ ਜਹਾਜ਼ ਤੱਕ ਕੁੜੀਆਂ ਦੇ ਲਈ ਰੈਡੀਮੇਡ ਕੱਪੜਾ ਹੈਗਾ। ਪਰ ਸਮਝੋ ਬਾਹਰ ਆ ਵੀ ਜਿਹੜੇ ਰੇਟ ਤੁਸੀਂ ਦੱਸੀ ਜਾਂਦੇ ਹੋ, ਇਹ ਰੇਟ ਕਿਤੇ ਸੁਣਨ ਨੂੰ ਵੀ ਨਹੀਂ ਮਿਲਦੇ ਬਾਜ਼ਾਰ 'ਚ।
ਭਾਜੀ ਆਪਾਂ ਫਾਇਦਾ ਹੀ ਕਰਦੇ ਹਾਂ ਤੁਹਾਨੂੰ, ਜਿੰਨੇ ਭੈਣ ਭਾਈ ਸਾਡੇ ਸ਼ਾਪਿੰਗ ਕਰਨ ਸਾਰਿਆਂ ਦਾ ਪਹਿਲਾਂ ਧੰਨਵਾਦ ਕਰਦੇ ਹਾਂ, ਕਿਉਂਕਿ ਤੁਸੀਂ ਇੰਨਾ ਮਾਰੇ ਸਾਨੂੰ ਪਿਆਰ ਸਤਿਕਾਰ ਦੇ, ਸਾਡੀ ਵੀਡੀਓ ਤੁਸੀਂ ਇੰਨਾ ਲਾਈਕ ਕਰਦੇ ਹੈਗੇ ਆ। ਤੇ ਮੈਂ ਤੁਹਾਨੂੰ ਪਤਾ ਵੈਰਾਈਟੀ ਸਭ ਕੋਲ ਹਰ ਤਰ੍ਹਾਂ ਹੀ ਮਿਲਦੀ ਹੈਗੀ ਹੈ, ਘੱਟ ਰੇਟ ਤੇ ਮਿਲਦੀ ਹੈਗੀ ਹੈ। ਸਾਡੀ ਇੱਕ ਸਲਾਹ ਹੁਣ ਤੁਹਾਨੂੰ ਵੀ ਹੈਗੀ ਆ, ਤੁਸੀਂ ਆਪ ਸਮਝਦਾਰ ਹੈਗੇ। ਬਾਕੀ ਥੋੜਾ ਮਾਰਨਿੰਗ ਟਾਈਮ ਆਉਣ ਦੀ ਕੋਸ਼ਿਸ਼ ਕਰੋ, ਤੁਹਾਨੂੰ ਪਤਾ ਕਰਾਊਡ ਬਹੁਤ ਜ਼ਿਆਦਾ ਹੋ ਜਾਂਦਾ ਹੈਗਾ। ਜਿਹੜੀ ਚੀਜ਼ ਇੱਕ ਵਾਰੀ ਆਪਾਂ ਵੀਡੀਓ ਵਿੱਚ ਪਾ ਲਈਏ, ਕਸਟਮਰ ਕਹਿੰਦੇ ਸਾਨੂੰ ਉਹੀ ਚੀਜ਼ ਚਾਹੀਦੀ, ਸਾਨੂੰ ਵੀਡੀਓ ਵਿੱਚ ਦਿਖਾਈ ਸੀ। ਤੁਹਾਨੂੰ ਪਤਾ ਆਪਾਂ ਚੀਜ਼ਾਂ ਰੱਖਣ ਵਾਸਤੇ ਲਿਆਂਦੀ, ਆਪਾਂ ਵੇਚਣ ਵਾਸਤੇ ਦੇਈਦੀ ਹੈ ਨਾ, ਇਸ ਕਰਕੇ ਤੁਸੀਂ ਜਲਦੀ ਜਲਦੀ ਆਇਆ ਕਰੋ, ਜਿਹੜੀ ਵੀਡੀਓ ਵਿੱਚ ਦਿਖਾ ਲਈ ਤੁਸੀਂ ਉਹੀ ਲੈ ਕੇ ਜਾਇਆ ਕਰੋ ਜੀ।
ਨਾਈਟ ਸੂਟ ਦੇ ਵਿੱਚ ਦੇਖੋ ਸਾਡੇ ਕੋਲ ਵੈਰਾਈਟੀ ਕਿੰਨੀ ਆ। ਤੁਸੀਂ ਗੋਲ ਗਲੇ ਦੇ ਵਿੱਚ ਨਾਈਟ ਸੂਟ ਵੀ ਦੇਖ ਲਿਆ, ਆਹ ਤੁਸੀਂ ਕਾਲਰ ਵਾਲਾ ਲੈ ਲਓ, ਇਹਦੇ ਵਿੱਚ ਵੀ ਰੰਗ ਤੁਹਾਨੂੰ ਕਾਫੀ ਮਿਲ ਜਾਣੇ ਆ। ਇਹ ਬਾਜ਼ਾਰ 'ਚ ਬਾਰਾਂ ਤੇਰਾਂ ਸੌ ਦਾ ਆ, ਸਾਡੇ ਕੋਲ ਸੱਤ ਸੌ, ਅੱਠ ਸੌ, ਨੌ ਸੌ, ਹਜ਼ਾਰ ਇੰਨੇ ਕੁ ਰੇਂਜਾਂ ਦੇ ਵਿੱਚ ਮਿਲ ਜਾਣਾ। ਮਤਲਬ ਕਾਲਰ ਵਾਲੇ ਨਾਈਟ ਸੂਟ ਦੇ ਵਿੱਚ ਵੀ ਬਹੁਤ ਸਾਰੀ ਵੈਰਾਈਟੀ ਮਿਲ ਜਾਣੀ ਹੈ। ਜਦੋਂ ਤੁਸੀਂ ਆ ਕੇ ਕੱਪੜੇ ਨੂੰ ਫੀਲ ਕਰਨਾ ਨਾ, ਕੱਪੜਾ ਵੀ ਬਹੁਤ ਸੋਹਣਾ ਆ, ਵੀ ਇਹ ਨਹੀਂ ਵੀ ਇਹ ਕੱਪੜਾ ਪਾ ਲਓਗੇ ਤਾਂ ਸਰੀਰ ਨੂੰ ਵੱਢੂਗਾ। ਸਾਈਜ਼ ਤੁਹਾਨੂੰ ਸਾਰੇ ਮਿਲ ਜਾਣੇ ਆ, ਰੇਟ ਘੱਟ ਮਿਲਣੇ ਆ। ਚਾਹੇ ਗੋਲ ਗਲੇ ਵਾਲਾ ਨਾਈਟ ਸੂਟ ਲੈ ਲਓ, ਚਾਹੇ ਕਾਲਰ ਵਾਲਾ ਲੈ ਲਓ, ਦੋਨਾਂ ਦੇ ਵਿੱਚ ਤੁਹਾਨੂੰ ਆਪਾਂ ਬੈਸਟ ਕੁਆਲਿਟੀ ਦੇਵਾਂਗੇ।
ਬਸ
ਲਓ ਜੀ, ਕੁੜੀਆਂ ਦੇ ਲਈ ਲੈ ਕੇ ਆਏ ਆ ਅਸੀਂ ਸੋਹਣੇ ਸੋਹਣੇ ਪਜਾਮੇ। ਹੁਣ ਕੈਨੇਡਾ ਤੋਂ ਨਾ ਤੁਹਾਨੂੰ ਭੇਜਣਗੇ ਚਾਚੇ, ਨਾ ਭੇਜਣਗੇ ਤੁਹਾਡੇ ਮਾਮੇ, ਕਰਕੇ Wada Depot ਆਜ਼ਾਦ Banga ਦੇ ਵਿੱਚ ਲੱਗ ਗਈਆਂ। ਬਹੁਤ ਟੌਪ ਟੌਪ ਕੁਆਲਿਟੀ ਵਾਲੀਆਂ ਆਫਰਾਂ ਸਾਡੇ ਕੋਲ ਆਲਵੇਜ਼ ਹੁੰਦੀਆਂ, ਪਰ ਸਾਡੇ ਕੋਲ ਕੁਆਲਿਟੀ ਸੁਪਰ ਆ ਗਈ ਆ। ਬਾਜ਼ਾਰ ਦੇ ਵਿੱਚ ਲੋਅਰ ਹੈਗਾ ਸੱਤ ਸੌ ਰੁਪਏ ਦਾ, ਸਾਡਾ ਰੇਟ ਹੈਗਾ ਸਿਰਫ ਦੋ ਸੌ ਪੱਚੀ। ਝੂਠ ਬੋਲਦੇ ਨਹੀਂ, ਸਹੁੰ ਲੱਗੇ ਰੱਬ ਦੀ, ਰੇਟ ਲਿਖ ਕੇ ਲਾਤਾ। ਰੰਗ ਇਹਦੇ ਵਿੱਚ ਤੁਸੀਂ ਬਲੈਕ ਲੈ ਜਾਓ, ਪਿੰਕ ਲੈ ਜਾਓ, ਆਹ ਰੰਗ ਦਾ ਮੈਨੂੰ ਨਾਂ ਨਹੀਂ ਪਤਾ, ਆਹ ਵੀ ਹੈਗਾ ਆ, ਆਹ ਵੀ ਹੈਗਾ ਆ, ਆਹ ਰੈੱਡ ਲੈਣਾ ਰੈੱਡ ਲੈ ਲਓ। ਮਤਲਬ ਲੋਅਰ ਦੇ ਵਿੱਚ ਵੀ ਹਰ ਇੱਕ ਤਰ੍ਹਾਂ ਦੀ ਕੁਆਲਿਟੀ। ਬਾਈ ਜੀ ਮਜ਼ਾਕ ਤੇ ਨਹੀਂ ਕਰਦੇ, ਦੋ ਸੌ ਪੱਚੀ ਰੁਪਏ ਦਾ ਲੋਅਰ ਦੇਈ ਜਾਂਦੇ ਹੋ, ਬਾਜ਼ਾਰ 'ਚ ਛੇ ਸੱਤ ਸੌ ਤੋਂ ਘੱਟ ਕੋਈ ਹੱਥ ਨਹੀਂ ਲਾਉਣ ਦਿੰਦਾ ਇਹਨੂੰ।
ਮੈਂ ਤੁਹਾਡੇ ਖੜਾ ਖੜਾ ਗੱਲਾਂ ਸੁਣੀਆਂ ਨਾ, ਤੁਸੀਂ ਗੱਲਾਂ ਕਰਦੇ ਕਿੱਦਾਂ ਨਹੀਂ ਹੈਗੀ। ਜਿਹੜੀ ਚੀਜ਼ ਹੈ ਚੀਜ਼ ਹੈ ਜਾਇਜ਼ ਆਪਾਂ ਉਹੀ ਦਿਖਾ ਰਹੇ ਹਾਂ, ਠੀਕ ਆ।
ਹੂੰ
ਦੋ ਸੌ ਪੱਚੀ ਦੀ ਕਿਹਾ, ਦੋ ਸੌ ਪੱਚੀ ਦੇਵਾਂਗੇ। ਹਾਂ, ਨਾਲ ਦੇਖੋ ਕਿੰਨੀ ਕਿੰਨੀ ਸੋਹਣੀ ਪਾਕਟਾਂ, ਸਿਕਸ ਪਾਕਟ ਆ ਚੁੱਕੀ ਹੈਗੀ ਆ, ਤੇ ਕੋਈ ਫੋਰ ਪਾਕਟ ਵੀ ਆ ਚੁੱਕੀ ਹੈਗੀ ਆ।
ਹਾਂਜੀ ਜੀ।
ਪਸੰਦ ਤੁਹਾਡੀ ਹੈਗੀ ਆ, ਵਿੱਚ ਹਰ ਤਰ੍ਹਾਂ ਦੇ ਕਲਰ ਮਿਲਣ ਤੇ ਹਰ ਤਰ੍ਹਾਂ ਦੀ ਡਿਜ਼ਾਈਨਿੰਗ ਬਣੀ ਹੈਗੀ ਆ। ਰੇਟ ਸਿਰਫ ਦੋ ਸੌ ਪੱਚੀ।
ਅੱਛਾ, ਮੈਂ ਇਹ ਵੀ ਦੇਖ ਰਿਹਾ ਬਈ ਲੋਅਰ ਦੇ ਵਿੱਚ ਕੱਪੜਾ ਵੀ ਕਈ ਤਰ੍ਹਾਂ ਦਾ ਆ, ਕਈ ਤਰ੍ਹਾਂ ਦੇ ਕੱਪੜੇ ਦੇ ਵਿੱਚ ਤੁਸੀਂ ਲੋਅਰ ਦੇ ਰਹੇ ਹੋ।
ਕੱਪੜਾ
ਆਹ ਦੇਖੋ ਜੀ, ਜਿਹੜੇ ਹਨਾ ਤੁਸੀਂ ਕਾਰਗੋ ਦੇ ਵਿੱਚ ਲੈਂਦੇ ਹੋ, ਪੈਂਟਾਂ ਲੈਂਦੇ ਹੋ, ਕਾਰਗੋ ਦੇ ਵਿੱਚ ਲੋਅਰ ਵੀ ਅਸੀਂ ਕੁੜੀਆਂ ਲਈ ਲੈ ਕੇ ਆ ਗਏ ਆ।
ਤੁਸੀਂ ਜਿਮ ਜਾਣਾ ਆ, ਤੁਸੀਂ ਮਾਰਨਿੰਗ ਵਾਕ, ਈਵਨਿੰਗ ਵਾਕ ਜਾਣਾ ਤੇ ਤੁਸੀਂ ਲੋਅਰ ਪਾਉਣੇ ਆ ਨਾ, ਉੱਥੇ ਪਾਉਣ ਲਈ ਵੀ ਤੁਹਾਡੇ ਲਈ ਅਸੀਂ ਲਿਆਏ ਆ। ਆਹ ਦੇਖੋ, ਪਹਿਲੀ ਪਸੰਦ ਆ, ਇਹੀ ਚੀਜ਼ਾਂ ਦੀਆਂ ਕੁੜੀਆਂ ਦੀਵਾਨੀਆਂ ਆ। ਬਾਜ਼ਾਰ 'ਚ ਬਾਰਾਂ ਸੌ ਰੁਪਈਆ ਰੇਟ ਹੈ ਇਹਦਾ, ਸਾਡਾ ਰੇਟ ਕਿੰਨਾ ਜੀ? ਸਿਰਫ ਤਿੰਨ ਸੌ ਪੱਚੀ ਰੁਪਈਏ। ਇਹਦੇ ਵਿੱਚ ਵੀ ਰੰਗ ਦੇਖ ਲਓ, ਕੁੜੀਆਂ ਦੇ ਫੇਵਰਟ ਕਲਰ ਤੁਹਾਨੂੰ ਦੇ ਰਹੇ ਆ, ਰੇਟ ਘੱਟ ਦੇ ਰਹੇ ਆ। ਆਜ਼ਾਦ ਚੌਂਕ, Banga ਸ਼ਹਿਰ, Wada Depot ਤੇ ਬਹੁਤ ਜ਼ਿਆਦਾ ਕੱਪੜਾ ਆ ਚੁੱਕਾ, ਬਹੁਤ ਘੱਟ ਰੇਟ ਤੇ ਫਾਇਦੇ ਤੁਹਾਡੇ ਹੋਣੇ। ਲਓ ਵੀ, ਕੁੜੀਆਂ ਦੀ ਰੂਹ ਤਾਂ ਹੁਣ ਖੁਸ਼ ਹੋਣੀ ਆ। ਜਿਹੜਾ ਤੁਸੀਂ ਬਾਜ਼ਾਰ 'ਚ ਇਹ ਕੋਟ ਸੈੱਟ ਲੈਂਦੇ ਹੋ ਬਾਰਾਂ, ਤੇਰਾਂ, ਚੌਦਾਂ ਸੌ ਰੁਪਏ ਦਾ, ਸਾਡੇ ਕੋਲ ਆ ਜਾਓ, ਸਿਰਫ ਤਿੰਨ ਸੌ ਅਠਾਸੀ ਰੁਪਏ 'ਚ ਕੋਟ ਸੈੱਟ ਲੈ ਜਾਓ। ਇਸ ਤੋਂ ਇਲਾਵਾ ਜੇ ਤੁਸੀਂ ਲੈਣੇ ਆ ਡਿਜ਼ਾਈਨਰ ਕੋਟ ਸੈੱਟ, ਉਹ ਵੀ ਤੁਹਾਨੂੰ ਮਿਲ ਜਾਣੇ ਆ। ਰੰਗ ਤੁਹਾਨੂੰ ਹਰ ਤਰ੍ਹਾਂ ਦੇ ਮਿਲ ਜਾਣੇ ਆ। ਮਤਲਬ ਜਿਹੜੀਆਂ ਕੁੜੀਆਂ ਕਹਿੰਦੀਆਂ ਅਸੀਂ ਜੀਨ ਦੀਆਂ ਪੈਂਟਾਂ ਨਹੀਂ ਪਾਉਣੀਆਂ, ਅਸੀਂ ਸੂਟ ਨਹੀਂ ਪਾਉਣੇ, ਅਸੀਂ ਪਲਾਜੋ ਸੂਟ ਨਹੀਂ ਪਾਉਣੇ, ਤਾਂ ਤੁਹਾਡੇ ਲਈ ਕੋਟ ਸੈੱਟ ਜੀ ਸਾਡੇ ਕੋਲ ਬਿਲਕੁਲ ਤਿਆਰ ਆ। ਪ੍ਰੋਪਰ ਸੂਟ ਬਣੇ ਹੋਏ ਆ। ਤਿੰਨ ਸੌ ਅਠਾਸੀ ਰੁਪਏ ਤੋਂ ਸ਼ੁਰੂ ਆ, ਚਾਰ ਸੌ, ਪੰਜ ਸੌ, ਛੇ ਸੌ, ਸੱਤ ਸੌ, ਅੱਠ ਸੌ ਦੇ ਵਿੱਚ ਬਹੁਤ ਸਾਰੀਆਂ ਰੇਂਜਾਂ ਤੁਹਾਨੂੰ ਮਿਲ ਜਾਣੀਆਂ। ਜੇ ਕੋਈ ਕੁੜੀ ਕਹਿੰਦੀ ਵੀ ਸਾਨੂੰ ਥੋੜ੍ਹਾ ਜਿਹਾ ਹੋਰ ਅਲਟੀਮੇਟ ਲਗਜ਼ਰੀ ਤੇ ਡਿਜ਼ਾਈਨਰ ਪੀਸ ਚਾਹੀਦੇ, ਉਹ ਵੀ ਤੁਹਾਨੂੰ ਇੱਥੋਂ ਮਿਲ ਜਾਣੇ ਹੈਗੇ ਆ। ਬਾਈ ਜੀ, ਪਲਾਜੋ ਸੂਟ ਦੇ ਵਿੱਚ ਵੀ ਵੈਰਾਈਟੀ ਹੈਗੀ ਆ।
ਆ ਦੇਖੋ ਭਾਜੀ, ਵੈਰਾਈਟੀ ਦੀ ਗੱਲ ਕੀਤੀ, ਦੇਖੋ ਬੇਸ਼ੁਮਾਰ ਵੈਰਾਈਟੀ ਆ ਚੁੱਕੀ ਹੈ ਕਿ ਸਿਰਫ ਚਾਰ ਸੌ ਤੇ ਉਣੱਤਰ ਰੁਪਏ ਵਿੱਚ ਭਾਜੀ ਸੀਤਾ ਸਿਲਾਇਆ ਜਾਣਾ ਪਲਾਜ਼ੋ ਸੂਟ ਆਪਾਂ। ਦੇਖੋ ਕਿੰਨੇ ਕਿੰਨੇ ਸੋਹਣੇ ਡਿਜ਼ਾਈਨਿੰਗ ਆ, ਕਿੰਨੇ ਕਿੰਨੇ ਸੋਹਣੇ ਆ ਪ੍ਰਿੰਟ ਆ ਚੁੱਕੇ ਹੈਗੇ ਆ ਤੇ ਅਲੱਗ-ਅਲੱਗ ਇਹ ਆਰਟੀਕਲ ਮਿਲਣੇ ਹੈਗੇ ਆ। ਤੁਸੀਂ ਵੀ ਨੈਕ ਪਸੰਦ ਕਰਦੇ ਹੈਗੇ, ਤੁਸੀਂ ਗੋ ਨੈਕ ਪਸੰਦ ਕਰਦੇ ਤੇ ਪਸੰਦ ਤੁਹਾਡੀ ਹੈਗੀ। ਦੇਖੋ ਕਿੰਨੇ ਕਿੰਨੇ ਸੋਹਣੇ ਸੋਹਣੇ ਕਲਰ ਮਲਟੀ ਸ਼ੇਡ ਆ ਚੁੱਕੇ ਹੈਗੇ ਆ ਤੇ ਬਹੁਤ ਸੋਹਣੇ ਸੋਹਣੇ ਦੇਖੋ ਲੈਸਾਂ ਲੱਗੀਆਂ ਹੈਗੀਆਂ। ਸਿਰਫ ਚਾਰ ਸੌ ਉਣੱਤਰ ਤੋਂ ਲੈ ਕੇ ਸਾਨੂੰ ਸੱਤ ਅੱਠ ਸੌ ਰੇਂਜ ਤੱਕ ਮਿਲ ਜਾਣੇ ਹੈਗੇ ਆ।
ਦੇਖੋ ਜੀ, ਇੱਥੇ ਸੈਲਫ ਸਰਵਿਸ ਹੈਗੀ ਆ, ਜਿਹੜੀ ਚੀਜ਼ ਤੁਹਾਨੂੰ ਪਸੰਦ ਆ ਰਹੀ ਆ ਤੁਸੀਂ ਆਪ ਹੀ ਇੱਥੋਂ ਲੈ ਸਕਦੇ ਹੋ, ਕਿਉਂਕਿ ਇਕੱਲੇ ਇਕੱਲੇ ਉੱਤੇ ਟੈਗ ਲੱਗਾ, ਰੇਟ ਲੱਗਾ ਹੈਗਾ। ਹੁਣ ਆਪਾਂ ਗੱਲ ਕਰ ਲਈਏ ਵਿੰਟਰ ਦੀ, ਹਨਾ। ਆਹ ਦੇਖੋ, ਹੁੱਡੀਆਂ ਦੇ ਵਿੱਚ ਵੀ ਸਾਡੇ ਕੋਲ ਬਹੁਤ ਸਾਰੀ ਰੇਂਜ ਹੈਗੀ ਆ। ਤੁਸੀਂ ਇੱਥੋਂ ਤਿੰਨ ਚਾਰ ਸੌ ਰੁਪਏ ਤੋਂ ਸਾਡੇ ਕੋਲ ਹੁੱਡੀ ਸਟਾਰਟ ਹੈਗੀ ਆ। ਤੁਸੀਂ ਪੰਜ ਸੌ, ਸੱਤ ਸੌ, ਅੱਠ ਸੌ, ਹਜ਼ਾਰ, ਬਾਰਾਂ ਸੌ ਤੱਕ ਵੀ ਸਾਡੇ ਕੋਲ ਹੁੱਡੀਆਂ ਲੈ ਕੇ ਜਾ ਸਕਦੇ ਆ। ਹੁੱਡੀਆਂ ਤੋਂ ਇਲਾਵਾ ਤੁਸੀਂ ਆ ਦੇਖੋ, ਨਾਈਟ ਸੂਟ ਅਸੀਂ ਤੁਹਾਨੂੰ ਦਿਖਾਤੀਆਂ, ਹੈਵੀ ਕੁਆਲਿਟੀ ਦੇ ਵਿੱਚ ਵੀ ਹੈਗੀਆਂ। ਤੁਸੀਂ ਟਰੈਕ ਸੂਟ ਲੈਣੇ ਆ, ਟਰੈਕ ਸੂਟ ਦੇ ਵਿੱਚ ਵੀ ਬਹੁਤ ਸਾਰੀਆਂ ਹੈਗੀਆਂ। ਮਤਲਬ ਆਪ ਤੁਸੀਂ ਆਉਣਾ, ਤੁਸੀਂ ਪਸੰਦ ਕਰਨਾ। ਆਹ ਦੇਖੋ ਜੀ, ਕੁੜੀਆਂ ਲਈ ਕਿੰਨਾ ਸੋਹਣਾ ਸੋਹਣਾ ਆ ਗਿਆ ਰੰਗ। ਜਲਦੀ ਜਲਦੀ ਕਰ ਲਓ ਪਸੰਦ, ਕਿਉਂਕਿ ਜਲਦੀ ਹੁਣ ਆ ਜਾਣੀ ਆ ਠੰਡ। ਰੇਟ ਇਹਦਾ ਵੀ ਬਹੁਤ ਘੱਟ ਆ, ਬਾਜ਼ਾਰ ਨਾਲੋਂ ਤਿੰਨ ਤਿੰਨ ਗੁਣਾ ਰੇਟ ਘੱਟ ਆ। ਸੋ ਮਤਲਬ ਕਹਿਣ ਤੋਂ ਭਾਵ ਕੀ ਆ, ਜਿਹੜੀ ਮਰਜ਼ੀ ਵੈਰਾਈਟੀ ਲੈ ਜਾਓ। ਇੱਧਰ ਵੀ ਤੁਸੀਂ ਦੇਖ ਲਓ, ਐ ਨੱਕੋ ਨੱਕ ਭਰਿਆ ਪਿਆ। ਇੱਧਰ ਵੀ ਆ ਕੇ ਚੈੱਕ ਕਰ ਲਓ, ਕੋਟ ਸੈੱਟ ਤੁਸੀਂ ਲੈ ਜਾਓ, ਪਲਾਜੋ ਸੂਟ, ਸ਼ਰਾਰੇ ਸੂਟ। ਆਹ ਤੁਸੀਂ ਦੇਖੋ, ਉੱਪਰ ਲੌਂਗ ਕੋਟ ਭਰੇ ਪਏ ਆ, ਸ਼ਾਰਟ ਕੋਟ ਭਰੇ ਪਏ ਆ, ਜੈਕਟਾਂ, ਹੁੱਡੀਆਂ, ਹਰ ਇੱਕ ਵੈਰਾਈਟੀ ਤੁਹਾਨੂੰ ਇੱਥੋਂ ਮਿਲ ਜਾਣੀ ਆ। ਛੇਤੀ ਪਹੁੰਚ ਜਾਓ। ਕੁੜੀਆਂ ਦੇ ਲਈ ਤਾਂ ਮੈਂ ਕਹਿੰਦਾ ਸੋਨੇ ਦੇ ਸੁਹਾਗੇ ਵਾਲੀ ਗੱਲ ਆ। ਜਿਹੜਾ ਤੁਸੀਂ ਪੰਜਾਹ ਹਜ਼ਾਰ ਦਾ ਕੱਪੜਾ ਬਾਜ਼ਾਰ 'ਚ ਆ ਕੇ ਲੈਂਦੇ ਹੋ, ਬਾਹਰ ਜਿਹਨੇ ਜਾਣਾ, ਇੱਥੇ ਵੀਹ ਹਜ਼ਾਰ 'ਚ ਦੇ ਕੇ ਤੁਹਾਨੂੰ ਅਸੀਂ ਤੋਰ ਦੇਣਾ ਟੈਚੀ ਭਰ ਕੇ। ਲਓ ਜੀ, ਸਭ ਤੋਂ ਵੱਡਾ ਪਟਾਕਾ ਤਾਂ ਆਹ ਪਾਤਾ। ਜਿਹੜੀਆਂ ਬਾਜ਼ਾਰਾਂ 'ਚ ਜਾ ਕੇ ਤੁਸੀਂ ਕੁੜੀਆਂ ਲਈ ਪੰਜਾਬੀ ਜੁੱਤੀਆਂ ਲੈਂਦੇ ਹੋ, ਕੋਈ ਮੰਗਦਾ ਹਜ਼ਾਰ, ਕੋਈ ਮੰਗਦਾ ਅੱਠ ਸੌ, ਪਰ Wada Depot ਤੇ ਆ ਜਾਓ, ਸਿਰਫ ਅੱਠ ਅੱਠ ਸੌ ਵਾਲੀਆਂ, ਹਜ਼ਾਰ ਹਜ਼ਾਰ ਵਾਲੀਆਂ ਪੰਜਾਬੀ ਜੁੱਤੀਆਂ ਸਿਰਫ ਡੇਢ ਸੌ ਰੁਪਏ ਚ ਕਰਤੀਆਂ। ਤੁਸੀਂ ਰੰਗ ਦੇਖੋ, ਡਿਜ਼ਾਈਨ ਦੇਖੋ, ਸਾਈਜ਼ ਦੇਖੋ, ਜਿਹੜਾ ਮਰਜ਼ੀ ਦੇਖੋ। ਬਾਈ ਜੀ, ਇਹ ਤਾਂ ਸਭ ਤੋਂ ਵੱਡਾ ਐਕਸਕਲੂਸਿਵ ਸੁਪਰ ਪ੍ਰੋਡਕਟ ਆਇਆ, ਅੱਠ ਨੌ ਸੌ ਹਜ਼ਾਰ ਤੋਂ ਘੱਟ ਨਹੀਂ, ਤੁਸੀਂ ਡੇਢ ਸੌ ਰੁਪਏ ਚ ਦੇਈ ਜਾਂਦੇ ਹੋ ਪੰਜਾਬੀ ਜੁੱਤੀ, ਰੰਗ ਬਹੁਤ ਸਾਰੇ ਇਹਦੇ ਵਿੱਚ।
ਭਾਜੀ Wada Depot ਨੇ ਪੂਰੀ ਦੁਨੀਆ ਲਹਾ ਕੇ ਰੱਖ ਦਿੱਤੀ ਆ ਰੇਟਾਂ ਵਿੱਚ, ਕਿਉਂਕਿ ਇੰਨੇ ਰੇਟ ਤੇ ਕੋਈ ਦੇ ਨਹੀਂ ਸਕਦਾ ਹੈਗਾ। ਖੁੱਲਾ ਚੈਲੰਜ ਕਰ ਦੇਣਾ, ਡੇਢ ਡੇਢ ਸੌ ਭਾਈ, ਸੱਤ ਅੱਠ ਸੌ ਵਾਲੀ ਪੰਜਾਬੀ ਜੁੱਤੀ ਕਰਤੀ ਡੇਢ ਡੇਢ ਸੌ। ਹਰ ਤਰ੍ਹਾਂ ਤੁਹਾਨੂੰ ਸਾਈਜ਼ ਮਿਲਣੇ, ਹਰ ਤਰ੍ਹਾਂ ਦੇ ਵਿੱਚ ਕਲਰ ਮਿਲਣੇ ਹੈਗੇ ਆ,
ਸੋ ਬਾਈ ਜੀ, ਇਹ ਤਾਂ ਡੇਢ ਡੇਢ ਸੌ ਦੇ ਵਿੱਚ ਤੁਸੀਂ ਦੇਈ ਜਾਂਦੇ ਹੋ, ਇਸ ਤੋਂ ਇਲਾਵਾ ਹੋਰ ਵੀ ਦੱਸੋ ਨਾ, ਹੋਰ ਕੁਆਲਿਟੀ ਵੈਰਾਈਟੀ ਕੀ ਹੈਗੀ ਆ?
ਹਰ ਤਰ੍ਹਾਂ ਵੈਰਾਈਟੀ ਹੈਗੀ, ਉਹ ਵੀ ਆਪਾਂ ਤੁਹਾਨੂੰ ਦਿਖਾਉਣੇ। ਆ ਜਾਓ ਭਾਜੀ, ਆਪਾਂ ਗੱਲ ਕੀਤੀ ਹੈ, ਹੋਰ ਇਸ ਤੋਂ ਇਲਾਵਾ ਵੈਰਾਈਟੀ ਦੀ ਨਾ ਦੇਖੋ ਕਿੰਨੀ ਵੈਰਾਈਟੀ ਆ ਚੁੱਕੀ, ਬੇਸ਼ੁਮਾਰ ਵੈਰਾਈਟੀ ਆ ਚੁੱਕੀ ਭਾਈ, ਜਿਹੜੀ ਮਰਜ਼ੀ ਲੈ ਕੇ ਜਾ ਸਕਦੇ। ਹੈਵੀ ਤੋਂ ਹੈਵੀ ਆ ਚੁੱਕੀ ਹੈ ਕਿ ਨਾਰਮਲ ਤੋਂ ਨਾਰਮਲ।
ਦੇਖੋ ਜੀ, ਜਿੰਨੇ ਮਰਜ਼ੀ ਮਹਿੰਗੇ ਸੂਟ ਪਾ ਲਓ, ਜਿੱਦਾਂ ਦੇ ਮਰਜ਼ੀ ਰੰਗ ਵਾਲੇ ਸੂਟ ਪਾ ਲਓ, ਆਹ ਦੇਖੋ ਜਿੰਨੇ ਤਰ੍ਹਾਂ ਦੇ ਰੰਗ ਸਾਡੇ ਕੋਲ ਸੂਟਾਂ ਦੇ ਹੋਊਗੇ, ਉਨੇ ਤਰ੍ਹਾਂ ਦੀਆਂ ਪੰਜਾਬੀ ਜੁੱਤੀਆਂ ਤੁਹਾਨੂੰ ਇੱਥੋਂ ਮਿਲ ਜਾਣੀਆਂ। ਇਹ ਕੋਈ ਪੈਂਤੀ ਪੈਂਤੀ ਸੌ ਦੀਆਂ ਨਹੀਂ ਹੈਗੀਆਂ, ਇਹ ਕੋਈ ਚਾਰ ਚਾਰ ਹਜ਼ਾਰ ਦੀਆਂ ਨਹੀਂ ਹੈਗੀਆਂ। ਇਹਦੇ ਵਿੱਚ ਕੋਈ ਪੰਜ ਸੌ ਰੁਪਏ, ਕੋਈ ਛੇ ਸੌ ਰੁਪਏ, ਕੋਈ ਅੱਠ ਸੌ, ਕੋਈ ਬਾਰਾਂ ਸੌ, ਕੋਈ ਗਿਆਰਾਂ ਸੌ, ਇੰਨੀਆਂ ਕੁ ਰੇਂਜਾਂ ਦੇ ਵਿੱਚ ਆ ਪੰਜਾਬੀ ਜੁੱਤੀਆਂ ਬੇਸ਼ੁਮਾਰ ਵੈਰਾਈਟੀ ਆ। ਤੁਸੀਂ ਕਹਿੰਦੇ ਹੋਣੇ ਹਵਾ 'ਚ ਗੱਲਾਂ ਕਰੀ ਜਾਂਦੇ ਆ, ਆ ਚੈੱਕ ਕਰ ਲਓ, ਰੇਟ ਵੀ ਲਿਖ ਕੇ ਲਾਤਾ ਪੰਜ ਸੌ ਚਾਲੀ ਰੁਪਈਏ। ਇਸ ਤੋਂ ਇਲਾਵਾ ਤੁਸੀਂ ਦੇਖ ਸਕਦੇ ਆ ਕਲਰ ਬਹੁਤ ਸੋਹਣੇ ਆ, ਪੰਜਾਬੀ ਜੁੱਤੀਆਂ 'ਚ ਵੈਰਾਈਟੀ ਤਾਂ ਹੈਗੀ ਆ। ਤੁਸੀਂ ਮੋਹਰੇ ਵਿਆਹਾਂ ਸ਼ਾਦੀਆਂ ਤੇ ਜਾਣਾ, ਪਾਰਟੀ ਵੇਅਰ ਸੂਟਾਂ ਦੇ ਨਾਲ ਪਾਰਟੀ ਵੇਅਰ ਜੁੱਤੀਆਂ ਪਾਉਣੀਆਂ ਨਾ, ਆਹ ਦੇਖੋ ਹੀਲਸ ਵਾਲੀਆਂ ਲੈ ਲਓ ਤੁਸੀਂ, ਸੈਂਡਲ ਟਾਈਪ ਲੈ ਲਓ ਤੁਸੀਂ, ਲੈ ਲਓ ਬੰਦ ਜੁੱਤੀਆਂ, ਆਹ ਦੇਖੋ ਇਦਾਂ ਦੀਆਂ ਵੀ ਤੁਸੀਂ ਲੈ ਕੇ ਜਾ ਸਕਦੇ। ਮਤਲਬ ਹਰ ਇੱਕ ਤਰ੍ਹਾਂ ਦੇ ਡਿਜ਼ਾਈਨ ਵਿਆਹਾਂ ਸ਼ਾਦੀਆਂ ਦੀਆਂ ਪਾਰਟੀ ਵੇਅਰ ਸ਼ੂਜ਼ ਸੈਕਸ਼ਨ ਸਾਡੇ ਕੋਲ ਬਹੁਤ ਸੁਪਰ ਐਕਸਕਲੂਸਿਵ ਤਿਆਰ ਹੋ ਚੁੱਕਾ ਹੈਗਾ। ਆਹ ਦੇਖੋ ਕਿੰਨਾ ਪਿਆਰਾ ਸ਼ੂ ਪੇਅਰ ਹੈਗਾ ਨਾ, ਪਰ ਬਾਜ਼ਾਰ ਦੇ ਵਿੱਚ ਜਾਓਗੇ ਤਾਂ ਇਹਦਾ ਰੇਟ ਜਦੋਂ ਤੁਸੀਂ ਸੁਣਨਾ ਪਸੰਦ ਤਾਂ ਤੁਹਾਨੂੰ ਆ ਜਾਣੀ ਆ, ਪਰ ਜਦ ਤੁਸੀਂ ਰੇਟ ਸੁਣਨਾ ਤੁਸੀਂ ਛੱਡ ਕੇ ਆਣੀ ਆ। ਬਾਜ਼ਾਰ ਦੇ ਵਿੱਚ ਇਹਦਾ ਰੇਟ ਪੱਚੀ ਸੌ ਰੁਪਈਆ ਦੁਕਾਨਦਾਰ ਮੰਗਦਾ, ਪੱਚੀ ਸੌ ਮੰਗ ਕੇ ਤੁਹਾਨੂੰ ਇਹ ਅਠਾਰਾਂ ਸੌ ਦੇ ਦੇਵੇ, ਪੰਦਰਾਂ ਸੌ ਦੇ ਦੇਵੇ, ਸੋਲਾਂ ਸੌ ਦੇ ਦੇਵੇ, ਜੋ ਮਰਜ਼ੀ ਦੇ ਦੇਵੇ, ਪਰ ਸਾਡੇ ਕੋਲ ਆ ਜਾਓ ਸਿਰਫ ਚਾਰ ਸੌ ਤੇ ਚਾਲੀ ਰੁਪਏ ਦੇ ਵਿੱਚ ਤੁਹਾਨੂੰ ਅਸੀਂ ਦੇ ਦੇਣਾ, ਜਿਹੜਾ ਬਾਜ਼ਾਰ 'ਚ ਪੰਦਰਾਂ ਸੋਲਾਂ ਸੌ ਦਾ, ਇੱਥੇ ਚਾਰ ਸੌ ਚਾਲੀ 'ਚ। ਇਦਾਂ ਹੀ ਹੋਰ ਬਹੁਤ ਸਾਰੇ ਆ। ਆਹ ਤੁਸੀਂ ਦੇਖੋ ਡੇਲੀ ਵੇਅਰ ਦੇ ਲਈ ਚੱਪਲ ਲੈਣੀਆਂ ਹੈਗੀਆਂ, ਤੁਸੀਂ ਦੇਖ ਲਓ। ਇੱਧਰ ਦੇਖੋ ਡੇਲੀ ਵੇਅਰ, ਤੁਸੀਂ ਭਾਵੇਂ ਸੂਟਾਂ ਨਾਲ ਪਾਵੋ, ਭਾਵੇਂ ਜੀਨ ਦੀਆਂ ਪੈਂਟਾਂ ਨਾਲ ਪਾ ਲਓ। ਸਾਡੇ ਕੋਲ ਬਾਥਰੂਮ ਚੱਪਲਸ ਹੈਗੀਆਂ, ਸਾਡੇ ਕੋਲ ਸਲੀਪਰਸ ਹੈਗੇ ਆ, ਹਰ ਇੱਕ ਤਰ੍ਹਾਂ ਦੇ ਸ਼ੂ ਸੈਕਸ਼ਨ ਦੇ ਵਿੱਚ ਵੈਰਾਈਟੀ ਤੁਹਾਨੂੰ ਇੱਥੋਂ ਮਿਲ ਜਾਣੀ ਆ। ਇੱਥੇ ਦੇਖੋ ਬੋਰੇ ਭਰ ਭਰ ਕੇ ਆ ਗਏ ਆ। ਇੱਥੇ ਇਦਾਂ ਥੋੜੀ ਆ ਵੀ ਇੱਕ ਚੀਜ਼ ਤੁਹਾਨੂੰ ਦਿਖਾ ਰਹੇ ਆ, ਦੋ ਦਿਖਾ ਰਹੇ ਆ ਜਾਂ ਚਾਰ ਦਿਖਾ ਰਹੇ ਆ, ਬੋਰੇ ਭਰ ਭਰ ਪਏ ਆ, ਗਡਾਊਨ ਭਰੇ ਪਏ ਆ। ਇੱਥੇ ਕਿਉਂ ਇੰਨਾ ਮਾਲ ਹੈਗਾ ਆਇਆ ਹੋਇਆ? ਕਿਉਂਕਿ ਲੋਕ ਦੂਰੋਂ ਆ ਕੇ ਫਾਇਦੇ ਲੈ ਕੇ ਜਾ ਰਹੇ ਆ। ਸੋ ਤੁਸੀਂ ਵੀ ਆ ਜਾਓ। ਬਾਈ ਜੀ, ਆਨਲਾਈਨ ਵੀ ਕੋਈ ਸਰਵਿਸ ਦਿੰਦੇ ਹੋ?
ਭਾਈ ਸਾਡੇ ਸਕਰੀਨ ਤੇ ਨੰਬਰ ਆ, ਉਹਨਾਂ ਤੇ ਕਾਲ ਕਰ ਸਕਦੇ, ਘਰ ਬੈਠੇ ਕੋਈ ਚੀਜ਼ ਤੁਸੀਂ ਮੰਗਵਾਉਣੀ ਮੰਗਵਾ ਸਕਦੇ। ਸਾਡੇ ਆਊਟ ਆਫ ਕੰਟਰੀ ਆਊਟ ਸਾਡੇ ਪਾਰਸਲ ਜਾਂਦੇ ਹੈਗੇ ਆ। ਤੇ ਤੁਸੀਂ ਨਵੀਂ ਨਵੀਂ ਅਪਡੇਟ ਦੇਖਣੀ, ਸਾਡੇ ਪੇਜ ਹੈਗਾ Wada Depot Banga, Instagram, YouTube, Facebook ਤੇ ਫੋਲੋ, ਲਾਈਕ, ਸਬਸਕ੍ਰਾਈਬ ਕਰ ਸਕਦੇ ਹੈਗੇ।
ਸੋ ਕੋਈ ਜਾਣਕਾਰੀ ਲੈਣੀ ਹੈ ਤੇ ਨੰਬਰ ਸਕਰੀਨ ਤੇ ਆ ਜੀ, ਤੁਸੀਂ ਫੋਨ ਕਰ ਸਕਦੇ ਆ। ਕੈਮਰਾਮੈਨ ਓਮ ਸੰਧੀ ਨਾਲ Hardip Singh Taggar, Saanjh Tv, Banga.